ਜੈ ਭੀਮ, ਜੈ ਭਾਰਤ। ਅੱਜ ਅਸੀਂ ਸਾਰੇ ਇੱਥੇ ਅੰਬੇਦਕਰ ਚੌਂਕ 'ਚ ਇਕੱਠੇ ਹੋਏ ਹਾਂ। ਅੱਜ ਅਸੀਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਇਸ ਮੌਕੇ ਤੇ ਮੈਂ ਆਪਣੇ ਦੇਸ਼ ਵਾਸੀਆਂ, ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਬਾਬਾ ਸਾਹਿਬ ਦੇ ਜਨਮ ਦਿਨ ਤੇ ਅੱਜ ਮੈਂ ਇਹ ਕਹਿਣਾ ਚਾਹੁੰਦੀ ਹਾਂ ਸਾ- ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਕਿ ਅਸੀਂ ਉਹਨਾਂ ਦੇ ਸੰਵਿਧਾਨ ਦੀ ਬਦੌਲਤ ਹੀ ਅੱਜ ਆਪਣੇ ਦੇਸ਼ ਦੇ ਵਿੱਚ ਪੂਰੀ ਆਜ਼ਾਦੀ ਦੇ ਨਾਲ ਰਹਿ ਰਹੇ ਹਾਂ। ਬਾਬਾ ਸਾਹਿਬ ਨੇ ਜੋ ਸੰਵਿਧਾਨ ਲਿਖਿਆ, ਉਹਦੇ ਵਿੱਚ ਲੇਡੀਜ਼ ਲਈ ਸਪੈਸ਼ਲ ਬਹੁਤ ਕੁਛ ਕੀਤਾ ਉਹਨਾਂ ਨੇ। ਜਦੋਂ ਇੰਨੇ ਤਾਕਤਵਰ ਦੇਸ਼ ਜੋ ਸੀਗੇ, ਉਹ ਵੀ ਆਪਣੀ ਲੇਡੀਜ਼ ਨੂੰ ਇੰਨੀ ਆਜ਼ਾਦੀ ਨਹੀਂ ਦੇ ਸਕੇ ਸੀਗੇ, ਉਦੋਂ ਹੀ ਬਾਬਾ ਸਾਹਿਬ ਨੇ ਸਾਡੇ ਲੇਡੀਜ਼ ਨੂੰ ਅ- ਬਰਾਬਰਤਾ ਦੇ ਕੇ, ਸਾਨੂੰ ਮਤਦਾਨ ਦੇ ਕੇ ਸਾਨੂੰ ਬਰਾਬਰ ਕੀਤਾ। ਅੱਜ ਅਗਰ ਅਸੀਂ ਕੌਂਸਲਰ ਹਾਂ ਜਾਂ ਕੋਈ ਸਰਪੰਚ ਆ ਲੇਡੀ ਜਾਂ ਕੁਛ ਵੀ ਆ, ਉਹ ਉਹਨਾਂ ਦੀ ਬਦੌਲਤ ਆ, ਕਿਉਂਕਿ ਉਹਨਾਂ ਨੇ ਮਤਦਾਨ ਦਾ ਅਧਿਕਾਰ ਜਿਹੜਾ ਲੇਡੀਜ਼ ਨੂੰ ਬਾਬਾ ਸਾਹਿਬ ਨੇ ਦਵਾਇਆ ਸੀ। ਔਰ ਉਹਨਾਂ ਨੇ ਸਭ ਤੋਂ ਜ਼ਿਆਦਾ ਇਸ ਗੱਲ ਤੇ ਕੋਸ਼ਿਸ਼ ਕੀਤੀ ਕਿ ਅਗਰ ਕੋਈ ਵੀ ਦੇਸ਼ ਤਰੱਕੀ ਕਰਨਾ ਚਾਹੁੰਦਾ ਆ, ਤਾਂ ਉਹ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਕਿ ਉਸ ਦੇਸ਼ ਦੀਆਂ ਜਿਹੜੀਆਂ ਲੇਡੀਜ਼ ਆ, ਨਾਰੀ ਜਾਤੀ ਆ, ਉਹ ਕਿੰਨੇ ਪੜ੍ਹੇ ਲਿਖੇ ਆ। ਅੱਜ ਉਹਨਾਂ ਦੀ ਬਦੌਲਤ ਹੀ ਇੰਡੀਆ ਦੇ ਵਿੱਚ ਸਾਡੀਆਂ ਬੱਚੀਆਂ ਹਵਾਈ ਜਹਾਜ਼ ਤੱਕ ਚਲਾ ਰਹੀਆਂ ਆ। ਉਹਨਾਂ ਨੇ ਜੋ ਹੱਕ ਲੇਡੀਜ਼ ਨੂੰ ਦਿੱਤਾ, ਉਹਦੇ ਵਾਸਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦਾ ਦੇਣ ਜਿਹੜਾ ਆ, ਨਾਰੀ ਜਾਤੀ ਕਦੀ ਵੀ ਨਹੀਂ ਦੇ ਸਕਦੀ। ਉਹ ਸਿਰਫ ਦਲਿਤਾਂ ਦੇ ਨੇਤਾ ਨਹੀਂ ਆ, ਉਹ ਨਾਰੀ ਜਾਤੀ ਦੇ ਵੀ ਨੇਤਾ ਨੇ, ਰਹਿਬਰ ਨੇ। ਉਹਨਾਂ ਨੇ ਜੋ ਜਦੋਂ ਲੇਡੀਜ਼ ਜੋਬ ਕਰਦੀਆਂ ਆ, ਉਹਨਾਂ ਨੂੰ ਜੋ ਲੀਵ ਨਹੀਂ ਮਿਲਦੀ ਸੀਗੀ, ਉਹਨਾਂ ਦੇ ਜਦੋਂ ਡਿਲੀਵਰੀ ਹੁੰਦੀ ਸੀਗੀ, ਅੱਜ ਛੱਬੀ ਹਫ਼ਤੇ ਦੀ ਲੀਵ ਉਹ ਲੇਡੀਜ਼ ਲੈ ਸਕਦੀਆਂ। ਇਹ ਬਿੱਲ ਉਹਨਾਂ ਨੇ ਪਾਸ ਕਰਵਾਇਆ ਸੀ, ਜੋ ਕਿ ਉਸ ਟਾਈਮ ਅਮੈਰੀਕਾ 'ਚ ਵੀ ਪਾਸ ਨਹੀਂ ਹੋਇਆ ਸੀ। ਉਹ ਭਾਰਤ ਦੇ ਵਿੱਚ ਪਹਿਲੇ ਉਹਨਾਂ ਨੇ ਇਹ ਪਾਸ ਕਰਵਾਇਆ ਸੀ। ਜਿੰਨੇ ਵੀ ਤਾਕਤਵਰ ਦੇਸ਼ ਸੀ, ਉਸ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲੇ ਲੇਡੀਜ਼ ਨੂੰ ਆਜ਼ਾਦੀ ਇੱਥੇ ਦਵਾਈ ਸੀ। ਉੱਨੀ ਸੌ ਤੇਰਾਂ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਕਿਸੇ ਵੀ ਦੇਸ਼ ਦੀ ਤਰੱਕੀ ਦਾ ਇਹੋ ਹੀ ਅੰਦਾਜ਼ਾ ਹੈ ਕਿ ਉਸ ਦੇਸ਼ ਦੀ ਜਿਹੜੀ ਲੇਡੀ ਆ, ਹਰ ਘਰ ਦੀ ਬੇਟੀ ਆ, ਉਹ ਪੜ੍ਹੀ ਲਿਖੀ ਹੋਵੇ। ਹਰ ਪਿਤਾ ਦਾ ਫਰਜ਼ ਹੈ ਕਿ ਉਹ ਆਪਣੀ ਬੇਟੀ ਨੂੰ ਪੜ੍ਹਾਏ ਲਿਖਾਏ ਔਰ ਅੱਗੇ ਲੈ ਕੇ ਆਏ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿੰਨੀ ਵੀ ਨਾਰੀ ਜਾਤੀ ਆ, ਮਾਤਰ ਸ਼ਕਤੀ ਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅੱਜ ਦੇ ਦਿਨ ਤੇ ਉਹਨਾਂ ਨੂੰ ਅਸੀਂ ਲੱਖ ਲੱਖ ਨਮਸਕਾਰ, ਨਮਨ ਕਰਦੇ ਹਾਂ ਔਰ ਉਹਨਾਂ ਦੀ ਰਾਹ ਤੇ ਚੱਲਦੇ ਰਵਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਾਂਜੀ ਪ੍ਰਧਾਨ ਜੀ।
ਜੈ ਭੀਮ, ਜੈ ਭਾਰਤ।
ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈਗਾ, ਕਿਉਂਕਿ ਇਸ ਦਿਨ ਸਾਡੇ ਬਾਬਾ ਸਾਹਿਬ, ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਜੀ ਦਾ ਜਨਮ ਦਿਨ ਹੋਇਆ ਸੀ ਤੇ ਆਪਾਂ ਸਾਰੇ ਇੱਥੇ ਆ ਕੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਉਹਨਾਂ ਨੇ ਅੱਜ ਸਾਰੀਆਂ ਇੱਥੇ ਲੇਡੀਜ਼ ਆਈਆਂ ਨੇ, ਮਹਿਲਾ ਪ੍ਰਧਾਨ ਜਿਹੜੇ ਹੈਗੇ ਆ ਹੁਸ਼ਿਆਰਪੁਰ ਦੇ ਆਪਣੇ ਹਰਮਿੰਦਰ ਕੌਰ ਜੀ, ਉਹ ਆਏ ਨੇ ਸਾਰਿਆਂ ਨੂੰ ਲੈ ਕੇ। ਤਾਂ ਮੈਂ ਇਹੀ ਕਹਿਣਾ ਹੈ ਕਿ ਨਾਰੀ ਦੇ ਮੁਕਤੀਦਾਤਾ, ਕਿਉਂ ਨਾਰੀ ਨੂੰ ਪਹਿਲਾਂ ਅਧਿਕਾਰ ਨਹੀਂ ਸੀਗਾ। ਨਾਰੀ ਨੂੰ ਜਿਹੜੇ ਵੱਡੇ ਵੱਡੇ ਅਹੁਦੇਦਾਰ ਬੈਠੇ, ਉੱਚੀਆਂ ਜਾਤਾਂ ਵਾਲੇ, ਇਹ ਨਾਰੀ ਨੂੰ ਜੁੱਤੀ ਦੀ ਜੁੱਤੀ ਵਾਂਗੂ ਸਮਝਦੇ, ਜੁੱਤੀ ਦੀ ਨੋਕ ਤੇ ਰੱਖਦੇ ਸੀਗੇ। ਉਹਨਾਂ ਨੇ ਨਾਰੀ ਨੂੰ ਬਰਾਬਰ ਦਾ ਅਧਿਕਾਰ ਦਿਵਾਇਆ। ਪਿਤਾ ਦੀ ਜਾਇਦਾਦ ਵਿੱਚ ਉਹਨਾਂ ਨੂੰ ਬਰਾਬਰ ਦਾ ਅਧਿਕਾਰ, ਪਤੀ ਦੇ ਹਿੱਸੇ ਵਿੱਚ ਉਹਨੂੰ ਬਰਾਬਰ ਦਾ ਅਧਿਕਾਰ, ਇਹ ਕਿਨ ਡਾਕਟਰ ਬੀ ਆਰ ਅੰਬੇਦਕਰ ਦੀ ਹੀ ਦੇਣ ਹੈ। ਤੇ ਅੱਜ ਕੱਲ੍ਹ ਜਿਹੜੀ ਕਈ ਲੇਡੀਜ਼ ਹੈਗੀਆਂ, ਉਹ ਭੁੱਲ ਚੁੱਕੀਆਂ ਹੈ ਉਹਨਾਂ ਨੂੰ, ਪਰ ਨਾਰੀ ਜਾਤੀ ਦਾ ਮੁਕਤੀਦਾਤਾ ਡਾਕਟਰ ਬੀ ਆਰ ਅੰਬੇਦਕਰ ਹੀ ਹੈ। ਫਿਰ ਮੈਂ ਲਾਸਟ ਉਹਨਾਂ ਦੀ ਜਿਹੜੀ ਸੋਚ ਹੈਗੀ ਹੈ, ਸਾਨੂੰ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਚੱਲਣ ਦੀ ਜ਼ਰੂਰਤ ਹੈ। ਜੈ ਭੀਮ, ਜੈ ਭਾਰਤ।
ਅੱਜ ਸਵੇਰ ਤੋਂ ਹੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮੁਕੇਰੀਆਂ ਦਾ ਜਿਹੜਾ doctor B R Ambedkar park ਹੈਗਾ, ਉਹਦੇ ਵਿੱਚ ਬਹੁਤ ਹੀ ਜਸ਼ਨ ਦਾ ਮਾਹੌਲ ਬਣਿਆ ਹੋਇਆ। ਅੱਜ ਹੁਣ ਸਾਡੇ ਜ਼ਿਲ੍ਹਾ ਮਹਿਲਾ ਕਾਂਗਰਸ ਦੇ ਪ੍ਰਧਾਨ ਮੈਡਮ ਹਰਮਿੰਦਰ ਕੌਰ ਜੀ ਔਰ ਨਾਲ ਦੀ ਨਾਲ ਉਹ ਕਾਉਂਸਲਰ ਵੀ ਨੇ। ਇਸ ਮੌਕੇ ਤੇ ਮੇਰੇ ਛੋਟੇ ਅਜੀਜ਼ ਵਿਨੋਦ ਕੁਮਾਰ ਫੌਜੀ, ਨਗਰ ਕੌਂਸਲ ਦੇ ਪ੍ਰਧਾਨ ਜੀ, ਅਸ਼ ਅਸ਼ਵਨੀ ਜੀ, ਸਾਬਕਾ ਸਰਪੰਚ, ਔਰ ਸੁਸ਼ੀਲ ਜੀ ਤੇ ਬਹੁਤ ਵੱਡੀ ਗਿਣਤੀ 'ਚ ਸਨੀ ਜੀ ਮੇਰੇ ਪ- ਛੋਟੇ ਅਜੀਜ਼ ਨੇ, ਉਹ ਵੀ ਇਸ ਮੌਕੇ ਤੇ ਪਹੁੰਚੇ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਜਿਹੜੀਆਂ ਗੱਲਾਂ ਮੈਡਮ ਹਰਮਿੰਦਰ ਜੀ ਨੇ ਕਹੀਆਂ ਆਪਣੀ ਬਾਈਟ ਦੇ ਅੰਦਰ, ਉਹ ਬਿਲਕੁਲ ਹੂ ਬਹੂ ਸੱਚ ਨੇ। ਤੇ ਬਾਬਾ ਸਾਹਿਬ ਅੰਬੇਡਕਰ ਜੀ ਨੇ, ਤੁਸੀਂ ਜਾਣਦੇ ਹੋ ਕਿ ਨਾਰੀ ਦਾ ਕੀ ਹਾਲ ਸੀ। ਨਾਰੀ ਬੁਰਕੇ ਵਿੱਚ ਹੁੰਦੀ ਸੀ ਔਰ ਨਾਰੀ ਜਿਹੜੀ ਆ ਉਹ ਪਰਦੇ ਚੋਂ ਬਾਹਰ ਨਹੀਂ ਸੀ ਆ ਸਕਦੀ, ਘਰ ਦੀ ਚਾਰ ਦੀਵਾਰੀ ਚੋਂ ਬਾਹਰ ਨਹੀਂ ਸੀ ਆ ਸਕਦੀ। ਬਾਬਾ ਸਾਹਿਬ ਅੰਬੇਡਕਰ ਜੀ ਨੇ ਜਦੋਂ ਸੰਵਿਧਾਨ ਲਿਖਿਆ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਆਪਣੇ ਸਾਹਮਣੇ ਰੱਖੀ, ਉਹਨਾਂ ਦੀ ਬੀਵੀ, ਉਹਨਾਂ ਦੀ ਅਰਧਾਂਗਨੀ ਮਾਤਾ ਰਮਾ ਬਾਈ ਜੀ, ਉਹਨਾਂ ਦੀ ਮਿਹਨਤ ਉਹਨਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਰੱਖੀ। ਔਰ
ਸੁਣ ਵੀ ਲਵੋ ਉਤਰੇ।
ਸਾਡੇ ਮਾਤਾ ਸਾਵਿਤਰੀ ਬਾਈ ਫੂਲੇ ਜੀ, ਉਹਨਾਂ ਦਾ ਇਸ ਜ਼ਮਾਨੇ ਨੇ ਕੀ ਹਾਲ ਕੀਤਾ। ਉਹ ਦੁਨੀਆ ਦੇ ਪਹਿਲੇ ਟੀਚਰ ਹੋਏ ਨੇ, ਭਾਰਤ ਵਰਸ਼ ਦੇ ਪਹਿਲੇ ਟੀਚਰ ਹੋਏ ਨੇ। ਉਹ ਜਦੋਂ ਸਕੂਲ ਬੱਚਿਆਂ ਨੂੰ ਇਕੱਠੇ ਕਰਕੇ ਜਿਹੜੀਆਂ ਬਸਤੀਆਂ ਹੁੰਦੀਆਂ ਸੀ ਗਰੀਬ, ਉਹਨਾਂ 'ਚ ਜਾਂਦੇ ਸੀ ਤੇ ਮਾਤਾ ਸਾਵਿਤਰੀ ਬਾਈ ਫੂਲੇ ਉੱਤੇ ਲੋਕ ਜਿਹੜੇ ਦੂਜੇ ਇਸ ਸਮਾਜ ਦੇ ਵਿਰੋਧੀ ਲੋਕ ਸੀ, ਉਹ ਗੋਹਾ ਤੱਕ ਉਹਨਾਂ ਦੀ ਸਾੜੀ ਉੱਤੇ ਸੁੱਟ ਦਿੰਦੇ ਸੀ ਤੇ ਫਿਰ ਉਹਨਾਂ ਨੂੰ ਘਰ ਜਾ ਕੇ ਆਪਣੇ ਕੱਪੜੇ ਚੇਂਜ ਕਰਕੇ ਤੇ ਦੁਬਾਰਾ ਸਕੂਲ ਆਉਣਾ ਪੈਂਦਾ ਸੀ। ਕਈ ਵਾਰੀ ਤਾਂ ਬਾਰ-ਬਾਰ ਉਹਨਾਂ ਨੂੰ ਇਸ ਗੱਲ ਲਈ ਤਿਰਸਕਾਰਿਤ ਕੀਤਾ ਜਾਂਦਾ ਸੀਗਾ। ਬਾਬਾ ਸਾਹਿਬ ਅੰਬੇਡਕਰ ਜੀ ਨੇ ਜਦੋਂ ਸੰਵਿਧਾਨ ਲਿਖਿਆ, ਇਹ ਚੀਜ਼ਾਂ ਸਾਹਮਣੇ ਰੱਖੀਆਂ ਵੀ ਅਗਰ ਲੇਡੀ ਸਿੱਖਿਅਤ ਨਹੀਂ ਹੋਏਗੀ, ਅਗਰ ਲੇਡੀ ਚਾਰ ਦੀਵਾਰੀ ਚੋਂ ਬਾਹਰ ਨਹੀਂ ਆਏਗੀ, ਤੇ ਇਹ ਸਮਾਜ ਜਿਹੜਾ ਇਹ ਇਸੇ ਤਰ੍ਹਾਂ ਮਰਦ ਪ੍ਰਧਾਨ ਸਮਾਜ ਬਣਿਆ ਰਹੇਗਾ। ਇਸ ਕਰਕੇ ਉਹਨਾਂ ਨੇ ਅੱਜ ਵੀ ਜਿਹੜੀ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਆ, ਜਿਹੜੀਆਂ ਸਾਡੇ ਦੇਸ਼ ਦੀਆਂ ਲੋਕ ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ, ਰਾਜ ਸਭਾ ਦੀਆਂ ਸੀਟਾਂ ਨੇ, ਉਹ ਲੇਡੀਜ਼ ਵਾਸਤੇ ਰਿਜ਼ਰਵ ਕੀਤੀਆਂ। ਮੈਰਿਡ ਵੂਮਨ ਪ੍ਰਾਪਰਟੀ ਐਕਟ, ਬੰਦਿਆਂ ਦੇ ਬਰਾਬਰ ਔਰਤ ਨੂੰ ਪ੍ਰਾਪਰਟੀ ਖਰੀਦਣ ਦਾ ਅਧਿਕਾਰ ਉਸ ਐਕਟ ਦੇ ਤਹਿਤ ਬਾਬਾ ਸਾਹਿਬ ਨੇ ਦਿੱਤਾ। ਅੱਜ ਜਿਵੇਂ ਮੈਡਮ ਨੇ ਦੱਸਿਆ ਕਿ ਸਾਡੇ ਵਿਨੋਦ ਜੀ ਨੇ ਵੀ ਦੱਸਿਆ ਕਿ ਜਿਹੜੀ ਔਰਤ ਆ, ਉਹ ਆਪਣੇ ਪਤੀ ਦੀ ਜਾਇਦਾਦ ਵਿੱਚੋਂ ਵੀ ਹੱਕਦਾਰ ਆ, ਆਪਣੇ ਮਾਪਿਓ ਦੀ ਜਾਇਦਾਦ ਵਿੱਚੋਂ ਵੀ ਹੱਕਦਾਰ ਆ ਤੇ ਦੇਸ਼ ਦੇ ਕਿਸੇ ਕੋਨੇ ਵਿੱਚ ਵੀ ਜਾ ਕੇ ਆਪਣੀ ਪ੍ਰਾਪਰਟੀ ਖਰੀਦ ਸਕਦੀ ਆ, ਆਪਣੀ ਪ੍ਰਾਪਰਟੀ ਵੇਚ ਸਕਦੀ ਆ। ਇਹ ਬਾਬਾ ਸਾਹਿਬ ਦੀ ਦੇਣ ਆ। ਅੱਜ ਅਗਰ ਨਾਰੀ ਨੂੰ ਮੁਕਤੀ ਮਿਲੀ ਆ, ਬੁਰਕੇ ਤੋਂ ਮੁਕਤੀ ਮਿਲੀ ਆ। ਔਰ ਮੈਂ ਤੁਹਾਨੂੰ ਉਹ ਚੀਜ਼ਾਂ ਨਹੀਂ ਇਸ ਮੈਂ ਮੌਕੇ ਤੇ ਦੱਸ ਸਕਦਾ, ਖੁਸ਼ੀ ਦਾ ਮੁਕਾਮ ਆ, ਜੋ ਜੋ ਨਾਰੀ ਦੇ ਨਾਲ ਬੀਤਿਆ। ਇਹ ਦੇਵਦਾਸੀਆਂ ਕਿੱਥੋਂ ਆਈਆਂ, ਦੇਵਦਾਸੀਆਂ ਕਿਵੇਂ ਬਣੀਆਂ? ਇਹ ਨਾਰੀ ਤੇ ਬਹੁਤ ਅਤਿਆਚਾਰ ਹੋਇਆ ਔਰ ਉਹ ਅਤਿਆਚਾਰ ਸਹਿੰਦੀ ਹੋਈ ਨਾਰੀ ਅੱਜ ਦੇ ਯੁੱਗ ਤੱਕ ਪਹੁੰਚੀ ਆ। ਮੈਂ ਬਾਬਾ ਸਾਹਿਬ ਨੂੰ ਇਸ ਮਸਲੇ ਤੇ ਕੋਟਨ ਕੋਟ ਨਮਨ ਕਰਦਾ ਕਿ ਬਾਬਾ ਸਾਹਿਬ ਨੇ ਨਾਰੀ ਜਾਤੀ ਨੂੰ ਸਾਡੇ ਬਰਾਬਰ ਅਧਿਕਾਰ ਦਿੱਤੇ ਨੇ, ਕਿਉਂਕਿ ਜਿਹੜੇ ਸਮਝਦਾਰ ਲੋਕ ਆ, ਉਹ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਆ। ਤੇ ਉਹੋ ਜਿਹੇ ਸੰਵਿਧਾਨ ਨੂੰ ਅੱਜ ਇਹ ਸਰਕਾਰਾਂ ਜਿਹੜੀਆਂ ਕਾਬਜ਼ ਆ ਦਿੱਲੀ ਦੀ ਤਖਤ ਉੱਤੇ, ਉਹ ਜਿਹੜੀਆਂ ਤੋੜਨ ਦੀਆਂ ਕੋਸ਼ਿਸ਼ ਕਰ ਰਹੀਆਂ, ਸੰਵਿਧਾਨ ਨੂੰ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕਰ ਰਹੀਆਂ। ਪਰ ਮੈਂ ਕਿਉਂਕਿ ਕੁਝ ਇੱਕ ਸਾਥੀਆਂ ਨੇ ਵਿਦੇਸ਼ 'ਚ ਬੈਠਿਆਂ ਨੇ ਵੀ ਕਿਹਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਸੰਵਿਧਾਨ ਲਿਖਿਆ ਤੇ ਸਾਡੀ ਕੌਮ ਨੂੰ ਹਿੰਦੂਆਂ ਦੇ ਵਿੱਚ ਮਿਲਾ ਦਿੱਤਾ। ਐਸਾ ਬਿਲਕੁਲ ਨਹੀਂ ਸੀ।
ਬਾਬਾ ਸਾਹਿਬ ਅੰਬੇਡਕਰ ਜੀ ਨੇ, ਮੈਂ ਸਾਰੇ ਸਾਥੀਆਂ ਨੂੰ ਸਵੇਰੇ ਵੀ ਕਿਹਾ, ਹੁਣ ਵੀ ਕਹਿਣਾ ਵੀ ਬਾਬਾ ਸਾਹਿਬ ਦਾ ਸੰਵਿਧਾਨ ਪੜ੍ਹੋ, ਆਰਟੀਕਲ ਪੱਚੀ ਪੜ੍ਹੋ। ਕਿਸੇ ਨੂੰ ਉਹਨਾਂ ਨੇ ਕਿਸੇ ਦੇ ਵਿੱਚ ਰਲਾਇਆ ਨਹੀਂ ਤੇ ਕਿਸੇ ਵਿੱਚੋਂ ਕੱਢਿਆ ਨਹੀਂ। ਹਰ ਇੱਕ ਦਾ ਵਜੂਦ ਉਹਨਾਂ ਨੇ ਆਪਣੀ ਆਪਣੀ ਜਗ੍ਹਾ ਖੜਾ ਰੱਖਿਆ। ਸੋ ਮੇਰੀ ਬੇਨਤੀ ਆ, ਪੱਤਰਕਾਰ, ਮੀਡੀਆ, ਮੇਰੇ ਸਾਥੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਗੱਲਾਂ ਜਿਹੜੀਆਂ, ਇਹਨੂੰ ਜਿੰਨੀ ਦੂਰ ਤੱਕ ਤੁਸੀਂ ਆਪਣੇ ਅਗਲੇ ਚੈਨਲ ਜਿਹੜੇ ਤੁਹਾਡੇ ਹੈਗੇ ਆ, ਉਹਨਾਂ ਤੱਕ ਵੀ ਪਹੁੰਚਾਇਆ ਕਰੋ। ਬਹੁਤ ਅੱਛੀਆਂ ਗੱਲਾਂ ਪ੍ਰਧਾਨ ਜੀ ਨੇ, ਸਾਡੇ ਹਰਮਿੰਦਰ ਕੌਰ ਜੀ ਨੇ ਇੱਕ ਪੂਰਾ ਨੌਲੇਜ ਰੱਖਦੇ ਹੋਏ ਇਹ ਗੱਲਾਂ ਬਾਬਾ ਸਾਹਿਬ ਦੇ ਬਾਰੇ ਦੱਸੀਆਂ। ਤੇ ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਜਿੱਥੇ ਖੁਸ਼ੀ ਵਿੱਚ ਲੱਡੂ ਵੰਡੇ ਗਏ ਨੇ ਸਾਰੀ ਮਹਿਲਾ ਕਾਂਗਰਸ ਵੱਲੋਂ, ਅਸੀਂ ਸਾਰੇ ਲੋਕ, ਭਾਵੇਂ ਕਾਂਗਰਸ ਸੇਵਾ ਦਲ ਹੋਵੇ, ਕਾਂਗਰਸ ਦਾ ਐਸਸੀ ਸੈੱਲ ਹੋਵੇ, ਅਸੀਂ ਸਾਰੇ ਹੀ ਲੋਕ, ਜਿੰਨੇ ਵਰਕਰ ਸਾਥੀ ਆ ਸਾਡੇ, ਉਹ ਸਾਰੇ ਇਸ ਮੌਕੇ ਤੇ ਨਮਨ ਕਰਨ ਆਏ ਆ। ਮੈਂ ਮੈਡਮ ਜੀ ਦਾ ਧੰਨਵਾਦ ਕਰਦਾ, ਹਰਮਿੰਦਰ ਕੌਰ ਦਾ, ਜਿਨ੍ਹਾਂ ਨੇ ਸਾਰੀਆਂ ਲੇਡੀਜ਼ ਨੂੰ ਇਕੱਠਿਆਂ ਕੀਤਾ ਤੇ ਸਾਨੂੰ ਸਾਰਿਆਂ ਨੂੰ ਵੀ ਇਕੱਠੇ ਕੀਤਾ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ। ਓਕੇ, ਇਹਨੂੰ ਆਓ ਨਾ ਲਾਗੇ ਮੈਡਮ।
ਅੱਜ ਚੌਦਾਂ ਅਪ੍ਰੈਲ ਬਾਬਾ ਸਾਹਿਬ ਭੀਮ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ ਮੁਕੇਰੀਆਂ 'ਚ। ਸਾਡੇ ਨਾਲ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨ ਹਰਮਿੰਦਰ ਕੌਰ ਔਰ Punjab state coordinator S C cell Kamal Khosla ji ਤੇ ਹੋਰ ਕਾਫੀ ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ ਨੇ ਦ- ਜਨਮ ਦਿਹਾੜੇ ਦੇ ਵਿੱਚ ਪਹੁੰਚ ਕੇ ਆਪਣਾ ਕੀਮਤੀ ਟਾਈਮ ਕੱਢ ਕੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਅੱਜ। ਔਰ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਹੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਬਾਬਾ ਸਾਹਿਬ ਨੂੰ ਇੱਥੇ ਆਣ ਕੇ ਸ਼ਰਧਾਂਜਲੀ ਦਿੱਤੀ। ਤੇ ਮੇਰੀ ਮੈਨੂੰ ਇਹੀ ਉਮੀਦ ਹੈ ਕਿ ਬਾਬਾ ਜ- ਬਾਬਾ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲਦਿਆਂ ਹੀ ਲੋਕਾਂ ਦੀ ਸੇਵਾ ਕਰ ਸਕੀਏ। ਇਹੀ ਸਾਰਾ ਮੈਂ ਸਮਝਦਾ ਕਿ ਸਾਡਾ ਸਾਰਿਆਂ ਨੂੰ ਉਦੇਸ਼ ਹੈ ਬਾਬਾ ਜੀ ਦਾ। ਜੈ ਭੀਮ, ਜੈ ਭਾਰਤ।